ਯਾਰ ਅੱਜ ਕੀ ਗੱਲ ਹੋ ਗਈ ਸੀਰੀ ਇਹਦਾ, ਅੱਜ 1 ਵੱਜ ਗਿਆ, ਹਜੇ ਤੱਕ ਨਹੀਂ ਆਇਆ ਯਾਰ। ਐਦੂ ਬਾਅਦ ਭਰਾਵਾ ਆਪਾਂ ਲਾ ਲੈ ਕੰਨਾਂ ਨੂੰ ਹੱਥ, ਆਪਾਂ ਤਾਂ ਕੋਈ ਸਿਆਣੀ ਜਿਹੀ ਉਮਰ ਦਾ ਬੰਦਾ ਰਲਾਇਆ ਕਰੀਏ। ਜਵਾਕਾਂ 'ਚ ਤਾਂ ਰੋਜ਼ ਹੀ ਪੰਗਾ ਹੈਗਾ, ਅੱਜ ਆਇਆ ਨਹੀਂ, ਤੀਜੇ ਦਿਨ ਕਿਸੇ ਨਾਲ ਲੜਾਈ ਪਾ ਕੇ ਬਹਿ ਜਾਂਦਾ। ਸਬਜ਼ੀ ਸਾਰੀ ਰਮਾਉਣ ਵਾਲੀ ਪਈ ਐ, 1 ਵੱਜਿਆ ਪਿਆ ਹਜੇ ਆਇਆ ਨੀ।
ਇਹ ਵੀਡੀਓ ਸਿਰਫ ਐਂਟਰਟੇਨਮੈਂਟ ਵਾਸਤੇ ਆ, ਸੀਰੀਅਸ ਨਾ ਲੈਤਾ ਜਾਵੇ।
ਚੱਲ ਓ ਕੈਲਿਆ, ਲੇਟ ਹੋ ਗਿਆ ਅੱਜ ਤਾਂ। ਉਹ ਬੈਠਾ 15, ਐਨਕਾਂ ਬੜੀਆਂ ਲਾਈਆਂ ਨੇ। ਗੱਭਰੂ ਹੀ ਬੰਦਾ ਬੰਦਾ ਲਾ ਬੈਠਾ, ਇਹ ਗੁੱਸਾ ਹੀ ਵਾਲਾ ਕਰਦਾ। ਕਿਵੇਂ ਆ ਬਾਈ?
ਠੀਕ ਆ, ਠੀਕ ਆ।
ਓ ਬੜੀਆਂ ਐਨਕਾਂ ਲਾਈਆਂ ਨੇ।
ਕਿੱਧਰ ਭੱਗ ਗਿਆ ਸੀ ਅੱਜ? ਐਨਕਾਂ ਦਾ ਧੂੰਆਂ ਜਿਹਾ ਪਈ ਜਾਂਦਾ ਹੈਗਾ।
ਓਏ ਪਤਾ ਹੀ ਆ ਮੈਨੂੰ ਤੇਰੇ ਧੂੰਆਂ ਦਾ, ਫਰਕ ਭੁੰਨ ਜਾਂਦਾ ਹੈ ਕਿਤੇ ਇੱਧਰੋਂ ਬੈਠੀਏ।
ਇੱਧਰ ਕਿੱਧਰ ਆ? ਉਹ ਪੀੜੀ ਚੱਕ ਲਾ ਤੇ ਬਹਿ ਜਾ।
ਉਹ ਭੁੱਲ ਗਿਆ ਸੀ ਮੈਂ, ਭੁੱਲ ਗਿਆ ਸੀ ਯਾਰ। ਅੱਜ ਕਿੱਥੋਂ ਦੀ ਤਿਆਰੀ ਐ?
ਕਦੋਂ ਦੀ ਤਿਆਰੀ ਨਹੀਂ, ਅੱਜ ਤਾਂ ਇੱਥੇ ਹੀ ਜਾਂਦੇ ਸੀ, ਤੈਨੂੰ ਉਡੀਕੀ ਜਾਂਦੇ ਸੀ। ਤੂੰ ਕਿੱਧਰ ਭੱਗ ਗਿਆ ਸੀ?
ਉਹ ਬਾਈ ਮੈਂ ਤਾਂ ਯਾਰ ਤੇਰੀ ਪਰ
ਟਾਈਮ ਦੇਖ, 1 ਵੱਜ ਗਿਆ।
ਓਏ ਓਏ ਪੈਸੇ ਤਾਂ ਦਿੱਤਿਆ ਖਾਸਮਾ, ਮੇਰੀ ਗੱਲ ਵੀ ਸੁਣ ਜਾ।
ਪੈਸੇ ਦਿੱਤੇ ਆ ਤੈਨੂੰ?
ਤੇਰੀ ਭਰਜਾਈ ਢਿੱਲੀ ਹੋ ਗਈ।
ਉਹ ਤੇਰੇ ਭਰਜਾਈ?
ਓਏ ਤੇਰੀ ਦਵਾਈ ਕੰਮ ਕਰ ਗਈ ਉਹੀ।
ਕਿਹੜੀ?
ਓਏ ਓਏ ਆਹੋ।
ਮੱਤੀ ਵਾਲੀ? ਅੱਛਾ।
ਓਏ ਆਉਂਦੇ ਸਾਲ ਨੂੰ ਤੈਨੂੰ ਚਾਚਾ ਬਣਾ ਦਿਆਂਗੇ।
ਉਹ ਖਾਮਾ, ਤੂੰ ਬੰਦਾ ਕਿ ਕੀ ਆ ਓਏ?
ਉਹ ਕੀ ਹੋ ਗਿਆ ਬਈ?
ਤਾਂ ਹਾੜੀ ਸੋਹਣੀ ਥਾਂ ਮੁੰਡੇ ਤੇ ਮੁੰਡਾ ਕਰ ਛੱਡਿਆ ਹੈਗਾ।
ਓਏ ਸਾਡੇ ਕਿਹੜਾ ਇੱਥੇ ਜ਼ਮੀਨ ਘਟਦੀ ਐ? ਜਿੰਨੇ ਜਵਾਕ ਵੱਧ ਹੋਣਗੇ ਫਾਇਦਾ ਹੀ ਐ ਨਾ, ਸਕੀਮ ਦਿੰਦੀ ਐ ਭਾਰਤ ਸਰਕਾਰ, ਫਾਇਦਾ ਚੱਕੀ ਦਾ ਹੋਰ ਨਾ।
ਅੱਛਾ। ਉਹ ਤੂੰ ਕੰਮ ਕੁੰਮ ਵੀ ਕਰ ਲਿਆ ਕਰ, ਸਾਰਾ ਦਿਨ ਐਸੇ ਜੀ ਨਾ ਰਿਹਾ ਕਰ।
ਉਹ ਬਈ ਯਾਰ ਕੰਮ ਤਾਂ ਕਰਦਾ ਯਾਰ, ਅੱਜ ਹੀ ਲੇਟ ਹੋਇਆ ਮੈਂ, ਰੋਜ਼ ਤਾਂ ਸੁਨੇਹਾ ਆਉਣਾ ਯਾਰ।
ਸਵਾਹ ਕਰਦਾ ਕੰਮ? ਕੀ ਕੰਮ ਕਰਦਾ ਤੂੰ? ਮੈਂ ਕੱਲ ਖੇਤ ਗੇੜਾ ਮਾਰਿਆ, ਸਬਜ਼ੀ ਤੇਰੀ ਸਾਰੀ ਮੱਚੀ ਪਈ ਆ।
ਉਹ ਬਾਈ ਉਹ ਤਾਂ ਆਪਣੀ ਮੋਟਰ ਮੱਚ ਗਈ ਰਾਤ ਯਾਰ।
ਹੈਂ, ਮੋਟਰ ਮੱਚ ਗਈ?
ਆਹੋ ਬਾਈ ਯਾਰ, ਮੋਟਰ ਮੱਚ ਗਈ, ਇੰਨਾ ਹੈਰਾਨ ਹੋਣ ਵਾਲੀ ਗੱਲ ਹੈ ਜੀ ਯਾਰ।
ਕਮਾਲ ਆ ਯਾਰ, ਝੋਨੇ ਵੇ ਤਾਂ 6 ਤਾਂ ਮਹੀਨੇ ਹੋਏ ਨੇ ਮੋਟਰ ਨਵੀਂ ਪਵਾਈ ਸੀ।
ਬਾਈ ਯਾਰ ਫੇਰ ਕੀ ਹੋਇਆ, 6 ਮਹੀਨੇ ਹੋਇਆ ਯਾਰ, ਜੇ ਚੀਜ਼ ਚੱਲੂ ਖਰਾਬ ਤਾਂ ਹੋਊਗੀ, ਲਾਈਟ ਵੱਧ ਘੱਟ ਆ ਗਈ ਹੋਊ ਯਾਰ।
ਆਏ ਕਿਵੇਂ ਲਾਈਟ ਵੱਧ ਘੱਟ ਆ ਗਈ? ਤੂੰ ਮਾੜੀ ਮੋਟੀ ਗੌਰ ਰੱਖਿਆ ਕਰ। ਤੈਨੂੰ ਕਾਹਦੇ ਪੈਸੇ ਦਿੱਤੇ ਨੇ? ਤੂੰ ਤਾਂ ਗੁਆਂਢੀਆਂ ਦੇ ਕੋਠੇ 'ਚ ਬੈਠਾ ਚਲਮੀ ਵੀ।
ਉਹ ਬਾਈ ਯਾਰ ਤੈਨੂੰ ਕਿਹਨੇ ਕਹਤਾ ਯਾਰ ਇਹ? ਉਹ ਤਾਂ ਗੱਲ ਛੱਡ ਯਾਰ, ਹੁਣ ਮੋਟਰ ਮਾਟਰ ਪੁੱਛ ਲੈ ਗਵੰਡੀਆਂ ਦੀ।
ਕਿਹੜੇ ਗੁਆਂਢੀ? ਹੁਣ ਤੈਨੂੰ ਪਤਾ ਲੱਗ ਗਿਆ ਗੁਆਂਢੀ ਕੌਣ ਹੁੰਦੇ ਆ।
ਉਹ ਬਾਈ ਹੈਗਾ ਤਾਂ ਹੈਗਾ ਆਪਣਾ ਗਵਾਂਢੀ ਚਹਿਲ ਯਾਰ, ਉਹਨੂੰ ਪੁੱਛ ਲੈ, ਮੋਟਰ ਨਾਲ ਤਾਂ ਲੱਗਦੀ ਆ ਆਪਣੇ ਉਹਦੀ ਯਾਰ।
ਕਿਹੜੇ ਗੁਆਂਢੀ? ਲੱਗ ਗਿਆ ਪਤਾ ਹੁਣ।
ਉਹ ਬਾਈ ਉਹੀ ਚਹਿਲ ਤੇਰਾ ਯਾਰ ਤਾਂ ਹੈਗਾ ਯਾਰ ਉਹ। ਬਾਈ ਮੈਂ ਇੱਥੋਂ ਕਹਾਉਣਾ ਯਾਰ, ਉਹੀ ਆਪਣਾ ਗਵਾਂਢੀ ਤੇਰਾ ਯਾਰ ਯਾਰ ਚਹਿਲ।
ਓਏ ਉਹਨੂੰ ਤਾਂ ਤੈਂ ਜਵਾਬ ਤਾਂ ਦਵਾਇਆ ਸੀ ਉਹਦੇ।
ਉਹ ਬਾਈ ਯਾਰ ਉਹ ਤਾਂ ਮੈਂ ਤਾਂ ਜਵਾਬ ਦਿੱਤਾ ਸੀ, ਓਏ ਆਪਣੀ ਕਣਕ ਕਿਵੇਂ ਬੀਜ ਦੇ ਵਿੱਚ ਸੁਪਰ ਸੀਡਰ ਲੈ ਜਾਂਦਾ ਬਾਈ।
ਨਾ ਓਏ, ਜੇ ਅਗਲੇ ਨੇ ਮੂਹਰੋਂ ਜਵਾਬ ਦੇਤਾ ਵੀ ਮੇਰੀ ਫਸਲ ਰਮਾਉਣ ਵਾਲੀ ਪਈ ਆ, ਫੇਰ ਕੀ ਕਰਾਂਗੇ?
ਫੇਰ ਬਾਈ ਫਿਰ ਆਪਾਂ ਆਪਣੀ ਮੋਟਰ ਬਣਾ ਲਾਂਗੇ ਯਾਰ।
ਨਾ ਕੀ ਕਿਹਾ? ਮੋਟਰ?
ਮੋਟਰ ਮੂਟਰ ਨੀ ਸ਼ੇਰਾ, ਭੁੱਲ ਜਾ, ਬਾਲਟੀਆਂ ਲੈ ਜਾ, ਬਾਲਟੀਆਂ ਨਾਲ ਰਮਾ ਕੇ ਆਈਂ।
ਕੀ ਕਿਹਾ? ਬਾਲਟੀਆਂ ਨਾਲ? ਬਾਈ ਯਾਰ, ਅੱਧਾ ਕਿੱਲਾ ਤੂੰ ਸਬਜ਼ੀ ਲਾਈ ਬੈਠਾ ਯਾਰ, ਕਿਵੇਂ ਰਮੂੰ ਯਾਰ ਬਾਲਟੀਆਂ ਨਾਲ? ਬਾਈ ਐਂ ਕਰਦਾ ਯਾਰ, ਮੋਟਰ ਮਾਟਰ ਦਾ ਹੱਲ ਕਰ ਦੇ।
ਯਾਰ, ਮੇਰੇ ਕੋਲ ਤਾਂ ਗੱਲਾਂ ਦੋ ਨੇ, ਜਾਂ ਤਾਂ ਬਾਲਟੀਆਂ ਨਾਲ ਰਮਾ ਲਾ ਸੂਏ ਚੋਂ।
ਅੱਛਾ।
ਤੇ ਜਾਂ ਫਿਰ ਹੁਣ ਚਹਿਲ ਨੂੰ ਤੂੰ ਪੁੱਛ ਕੇ ਆ।
ਉਹ ਬਾਈ, ਫਿਰ ਮੈਂ ਪੁੱਛਾਂ?
ਹਾਂ, ਹੁਣ ਤੈਨੂੰ ਹੀ ਪੁੱਛਣਾ ਪਊ।
ਉਹ ਚੱਲ ਠੀਕ ਆ ਬਾਈ, ਪੁੱਛਦਾ ਫਿਰ ਮੈਂ ਜਾ ਕੇ ਉਹਨੂੰ ਯਾਰ।
ਵੱਡਾ ਬੈਲੀ, ਹੁਣ ਡਰਦਾ ਰੋਟੀ ਵੀ ਨਹੀਂ ਖਾ ਕੇ ਗਿਆ। ਉਹ ਵਗ ਗਿਆ ਹੁਣ ਵੀ ਮੈਨੂੰ ਕਿਤੇ ਬਾਲਟੀਆਂ ਨਾਲ ਸਬਜ਼ੀ ਨਾ। ਚੱਲ, ਉਹਨੇ ਤੇ ਜਿਹੇ ਜੀ ਕਰਨੀ ਸੀ ਕਰਤੀ, ਆਪਾਂ ਹੁਣ ਬਲਜੀਤ ਮਿਸਤਰੀ ਨੂੰ ਫੋਨ ਕਰਕੇ ਮੋਟਰ ਠੀਕ ਕਰਾਈਏ। ਓਏ ਆ ਕਿਵੇਂ ਆਉਂਦਾ, ਹੁਣ ਤਾਂ ਗਿਆ ਸੀ।
ਉਹ ਬਾਈ ਯਾਰ, ਮੈਂ ਤਾਂ ਗਿਆ ਹੀ ਨਹੀਂ, ਰਾਹ ਚੋਂ ਮੁੜਿਆ ਯਾਰ।
ਓਏ ਸ਼ੇਰਾ, ਮੈਨੂੰ ਤੇਰਾ ਪਤਾ ਸੀ ਤੂੰ ਕਿਹੜੇ ਰੰਗ ਭਾਗ ਲਾਉਣੇ ਆ। ਚੱਲ ਆਪਾਂ ਚੱਲਦੇ ਆ, ਪੁੱਛ ਕੇ ਆਉਂਦੇ ਆ।
ਉਹ ਬਾਈ
ਮੈਨੂੰ ਪਤਾ ਤੈਨੂੰ ਕੋਈ ਨਹੀਂ ਤੈਨੂੰ ਉਹ ਦਿੰਦਾ ਸੰਦ।
ਕਿਉਂ ਪਿਓ ਪਿਓ ਛਿੱਤਰ ਮਾਰਦਾ ਮੇਰੇ ਤੂੰ? ਆ ਚੱਲੀਏ, ਗਲਤੀ ਹੋ ਗਈ।
ਪਹਿਲਾਂ ਕਿਸੇ ਨਾਲ ਪਿਆਰ ਨਾਲ ਬੋਲਿਆ ਕਰ ਜਦੋਂ ਕੰਮ ਲੈਣਾ ਹੁੰਦਾ, ਗਵਾਂਢੀ ਐ ਕੰਮ ਆਉਂਦਾ। ਹੁਣ ਮੈਨੂੰ ਤਾਂ ਹੱਥ ਪੈਰ ਬੰਨਣੇ ਪੈਣਗੇ ਅਗਲੇ ਦੇ।
ਮਹਾਂਪੁਰਸ਼ੋ, ਤੁਸੀਂ ਤਾਂ ਤੁਰ ਪਓ, ਆ ਜਾਓ। ਉਹ ਬਾਈ ਯਾਰ, ਪੌਂਡੀ ਦਾ ਵੀ ਹੱਲ ਕਰਨਾ, ਸਾਰੀ ਪਹੀ ਚਾਈ ਪਈ ਆ ਯਾਰ।
ਓਏ ਇਹ ਤਾਂ ਕਰਾਵਾਂਗੇ, ਉਹਨਾਂ ਨੂੰ ਤੂੰ ਸਾਂਗ ਦੇ ਫਿਰ, ਵਿਹਲਾ ਕੀ ਕਰਦਾ ਹੁੰਦਾ?
ਉਹ ਯਾਰ, ਮਗਰ ਪੈ ਜੂ ਕੋਈ, ਆਪਣੀ ਥੋੜੀ ਯਾਰ, ਆਪਣਾ ਖੇਤ ਆ ਉਹ ਆ ਯਾਰ।
ਚੱਲ ਕੋਈ ਨਾ, ਕਰਦੇ ਆ ਆਪਾਂ ਹੱਲ।
ਬਾਈ ਯਾਰ, ਗੱਡੀ ਦਾ ਗਾਹਾਂ ਕਰ ਲਾ, ਪਹੀ ਚਲਾਤੀ, ਉਹ ਗਵਾਂਢੀ ਕੱਬੇ ਵਾ, ਲੜ ਪਾਂਗੇ ਕਿਸੇ ਨਾਲ।
ਉਹ ਕੋਈ ਨਾ, ਫਿਰ ਕਰਦੇ ਆ।
ਉਹ ਤੂੰ ਮੈਨੂੰ ਸਮਝਾਉਣ ਤੇ ਨਾ ਆਪ, ਚੱਲ ਗਾਹਾਂ ਤੋਰ। ਮੈਂ ਖਾਲ ਨਾ ਸਿੱਟਦੀ ਇੱਧਰ ਯਾਰ। ਚੱਲ ਚੱਲ। ਉਹ ਬਸ ਹੁਣ ਸਬਜ਼ੀ ਚ ਵਾੜਨੀ ਐ, ਪਰ ਕਲਾ ਭਰਾਵਾ। ਉਹ
ਥੋੜਾ ਜਿਹਾ ਘੱਟ ਬੋਲਿਆ ਕਰ, ਤੂੰ ਰਾਤ ਦੀ ਛਿੱਤਰ ਪਰੇਡ ਕਰਾ ਲਈ।
ਉਹ ਬਾਈ ਯਾਰ, ਮਾਫੀ ਦੇ ਦੇ, ਐ ਨਾ ਘਬਰਾ।
ਤੂੰ ਪਹਿਲਾਂ ਘਰੇ ਪੁੱਠਾ ਬੋਲਦਾ ਸੀ।
ਉਹ ਬਾਈ ਯਾਰ, ਮਾਫ ਕਰ ਦੇ।
ਮੈਨੂੰ ਦੱਸਿਆ ਤੇਰੀ ਮਾਸੀ ਨੇ, ਕਹਿੰਦੀ ਇਹ ਥੋੜਾ ਜਿਹਾ ਅੜਬ ਬੋਲਦਾ ਸੀ ਆਪਣਾ, ਗਾਹਾਂ ਨੂੰ ਤੈਨੂੰ ਬਦਲੂੰਗਾ ਮੈਂ।
ਉਹ ਬਾਈ ਯਾਰ, ਕਿਉਂ ਉਹ ਕਰਦਾ ਯਾਰ? ਗਰੀਬ ਬੰਦਾ ਯਾਰ ਮੈਂ ਯਾਰ, ਮੇਰੇ ਜਵਾਕ ਰੁੱਲ ਜਾਣਗੇ ਤੇਰੇ ਬਿਨਾਂ। ਜਵਾਕ ਵੀ ਬਾਲੇ ਖਸਮਾ।
ਚੱਲ ਕੋਈ ਨਾ, ਕਰਦੇ ਆ ਹੱਲ।
ਚੱਲ ਆ ਜਾ। ਮੋਲਾ ਮੈਨੂੰ ਤੇਰੀ ਨਾ ਖਾਲਸ ਕਰਨੀ ਪੈ ਜੇ ਯਾਰ, ਜਟਵਾ ਬਣਿਆ ਸਾਰਾ ਦਿਨ।
ਲੈ ਮੈਨੂੰ ਲੱਗਦਾ ਕੰਜਰ ਦਾ ਇਹ ਸੀਰੀ ਦਾ ਛਿੱਤਰ ਖਾਊਗਾ ਯਾਰ, ਇਹ ਸਾਰਾ ਦਿਨ ਹੀ ਅੜਬ ਬੋਲਦਾ ਹੈਗਾ, ਇਹ ਖਾਊ ਲੱਤਾਂ। ਚੱਲ ਚੱਲੀਏ, ਲਈਏ ਪਤਾ ਉਹਦਾ। ਓਏ ਇੱਧਰ ਆ ਜਾ, ਤੂੰ ਹੁਣ ਇੱਧਰ ਮੂੰਹ ਚੱਕ ਕੇ ਕਿੱਧਰ ਤੁਰ ਪਿਆ?
ਓ ਗੱਲ ਸੁਣ ਨੂੰ ਬਾਈ, ਤੂੰ ਮੇਰੀ ਤੀਵੀਂ ਆ ਯਾਰ।
ਓ ਸਾਲਾ ਜਨਾਨੀਆਂ ਚ ਤਾਂ 365 ਹੁੰਦੇ, ਤੇਰੇ ਚ ਤਾਂ ਜਨਾਨੀਆਂ ਨਾਲੋਂ ਵੀ 420 ਚਲਿੱਤਰ ਵੱਧ ਨੇ।
ਓ ਬਾਈ ਚਲਿੱਤਰ ਤਾਂ ਹਾਲੇ ਤੂੰ ਮੇਰੇ ਦੇਖੇ ਨਹੀਂ ਆ, ਦਿਨਾਂ ਤੇਰੀ ਗੱਡੀ ਗੁੱਡੀ ਹਵਾ ਹੋ ਜੂਗੀ, ਗੱਲਾਂ ਕਿਹੜੀਆਂ ਕਰਦਾ ਤੂੰ?
ਓਏ ਆ ਜਾ, ਓਏ ਆ ਜਾ, ਤੂੰ ਮੈਥੋਂ ਊਂ ਨਾ ਛਿੱਤਰ ਖਾ ਲਈ।
ਬਈ ਜਿਹੇ ਤੇਰੇ ਲੱਛਣ ਆ ਨਾ, ਤੇਰੀ ਕਣਕ ਪਲਦੀ ਦੀਂਹਦੀ ਨਹੀਂ, ਬੋਲਾ ਵਿਚਾਲੋਂ ਭੱਜਣਾ ਪਊ ਮੈਨੂੰ।
ਓ ਜਾ ਤੂੰ ਚਹਿਲ ਨੂੰ ਪੁੱਛ ਕੇ ਆ ਮੋਟਰ, ਮੈਂ ਇਹਨੇ ਫਿਰ ਮੈਂ ਸਾਫ਼ ਕਰ ਲਾਂ।
ਉਹ ਕਰਤੀ ਨਾ ਬਈ ਉਹੀ ਗੱਲ। ਉਹ ਜੱਟ ਬੈੜੋ, ਤਾਂਹੀਓ ਤੁਸੀਂ ਕਾਮਯਾਬ ਨਹੀਂ ਹੁੰਦੇ। ਸੇਠ ਬੰਦੇ ਆ ਕੇ ਧੂਫ ਕਰਦੇ ਆ ਦੁਕਾਨ ਤੇ, ਤੁਸੀਂ ਮੂਤਣ ਬਹਿ ਜਾਂਦੇ ਹੋ। ਆ ਕਰਤੀ ਭੋਰਤੀ, ਹੁਣ ਗੱਡੀ ਤੇ ਬਹਿ ਗਿਆ।
ਤੂੰ ਖਾ, ਮੈਂ ਮੇਰੇ ਤਾਂ ਵਸਾਹ ਵੀ ਤਾਂ ਚੜਾਤਾ।
ਓਏ ਚੰਗਾ ਯਾਰ, ਮੈਂ ਜਾਨਾ ਉਹਦੇ ਕੋਲੇ।
ਮੈਂ ਤਾਂ ਹੁਣ ਗੱਡੀ ਤੇ ਬੈਠਣੀ ਆ ਬਈ, ਪੈਸੇ ਲੱਗੇ ਆ।
ਓ ਬਾਈ, ਮੇਰੇ ਕੋਲੋਂ ਡਲਾ ਲੈ ਕੇ ਭੰਨ ਦੇ ਇਹਨੂੰ।
ਓਏ ਇਹਨੇ ਖਸਮ ਨੇ ਬੜਾ ਲਹੂ ਪੀਤਾ।
ਹੋਰ ਕਿਵੇਂ ਆ ਠੂਆ?
ਉਹ ਵਧੀਆ ਸੰਦੀਪ, ਕੀ ਹਾਲ ਨੇ?
ਉਹ ਵਧੀਆ ਵਧੀਆ, ਤੂੰ ਸੁਣਾ, ਹੋਰ ਕਣਕ ਕੁਣਕ ਬੀਜਤੀ ਕਿ ਨਾ?
ਕਣਕ ਬੀਜਣ ਵਾਲੀ ਆ ਯਾਰ।
ਅੱਛਾ।
ਉਹ ਮੈਂ ਫੁਕਰੇ ਕੋਲੇ ਗਿਆ ਸੀ, ਉਹਦੇ ਕੋਲੇ।
ਉਹ ਲੱਖੇ ਕੋਲੇ?
ਹਾਂ।
ਹਾਂ।
ਉਹਨਾਂ ਨੇ ਕਹਿੰਦਾ ਕੱਲ ਨੂੰ ਪਾ ਕੇ ਲੈ ਆਈਂ ਸੁਪਰ ਸੀਡਰ, ਅੱਜ ਟਰੈਕਟਰ ਨਹੀਂ ਮਿਲਿਆ, ਨਹੀਂ ਮੈਂ ਅੱਜ ਹੀ ਪਾ ਲਿਆਉਂਦਾ।
ਓਏ ਉਹਦੇ ਚੱਕਰ ਚੁੱਕਰ ਚ ਨਾ ਫਸ ਜੀਂ।
ਉਹ ਕਿਵੇਂ?
ਉਹ ਮੈਂ ਵੀ ਗਿਆ ਸੀ ਕੱਲ ਸੁਪਰ ਸੀਡਰ ਮੰਗਣ।
ਅੱਛਾ।
ਉਹ ਮੈਨੂੰ ਤਾਂ ਗਲ ਹੀ ਪੈ ਗਿਆ ਸੀਰੀ ਜਾ।
ਅੱਛਾ ਜੀ।
ਉਹ ਤੈਨੂੰ ਵੀ ਵਾਹਵਾ ਕੁਛ ਬੋਲ ਗਿਆ ਉਹ ਪੁੱਠਾ।
ਮੈਨੂੰ ਕਿਉਂ ਬੋਲ ਗਿਆ ਯਾਰ?
ਉਹ ਤੈਨੂੰ ਹੁਣ ਦੁਬਾਰੇ ਸੁਪਰ ਸੀਡਰ ਪਾਉਣ ਗਿਆ ਤੂੰ।
ਹਾਂ।
ਤੈਨੂੰ ਐਂ ਜਵਾਬ ਦੇਣਗੇ ਵੀ ਸਾਡਾ ਰਿਸ਼ਤੇਦਾਰੀ ਚ ਗਿਆ ਹੋਇਆਗਾ।
ਅੱਛਾ ਯਾਰ।
ਉਹ ਖਾਸਾ ਕੁਛ ਹੋਇਆ ਘਰ ਖੇਤ, ਉਹਨਾਂ ਲੱਖਿਆਂ ਨੂੰ ਹਾਂ ਕਰਤੀ।
ਹਾਂ।
ਉਹ ਤੈਨੂੰ ਪਤਾ ਹੀ ਆ ਫੁਕਰਾ, ਉਹਦਾ ਹਰੇਕ ਨੂੰ ਹਾਂ ਕਰ ਦਿੰਦਾ।
ਨਾ ਮੈਂ ਤੈਨੂੰ ਪੰਪ ਪੁੰਪ ਟਕਿਆ ਟਕਿਆ ਮਾਰੇ, ਮੈਨੂੰ ਕਹਿੰਦਾ ਬਾਈ ਯਾਰ ਲੈ ਜੀ, ਪਰਵਾਹ ਹੀ ਨਹੀਂ ਕੋਈ।
ਉਹ ਜਿੰਨੇ ਤੂੰ ਪੰਪ ਮਾਰੇ ਸਾਰੇ ਫੇਲ ਨੇ, ਉਹ ਸੀਰੀ ਜਾ ਬਾਹਲਾ ਭੈੜਾ ਗਾ ਉਹਨਾਂ ਦਾ।
ਸੀਰੀ ਜਾ ਯਾਰ ਇੰਨਾ ਚੜਾ ਰੱਖਿਆ ਉਹਨਾਂ ਨੇ ਸਿਰ ਤੇ ਯਾਰ।
ਉਹ ਵੱਢ ਖਾਣ ਨੂੰ ਪੈਂਦਾਗਾ।
ਅੱਛਾ ਜੀ, ਤੈਨੂੰ ਕੀ ਕਹਿੰਦਾ?
ਉਹ ਮੈਨੂੰ ਤਾਂ ਪੁੱਛ ਨਾ, ਉਹ ਜਿਹੜੀ ਨਹੀਂ ਕਰਨੀ ਸੀ ਮੈਨੂੰ ਤਾਂ ਉਹ ਕਰੀ ਆ ਕੰਜਰ ਦੇ ਨੇ।
ਕਿਵੇਂ? ਉਹ ਕਿਵੇਂ ਕਰਤੀ?
ਮੇਰੀਆਂ ਪੋਲਾਂ ਖੋਲਤੀਆਂ ਉਹਨੇ ਤਾਂ ਯਾਰ।
ਅੱਛਾ।
ਉਹ ਵੱਡੇ ਵੱਡੇ ਵਾਅਦੇ ਕਰੇ ਸੀ ਵਿਆਹ ਵੇਲੇ, ਉਹ ਗੱਲਾਂ ਚੱਕ ਲਈਆਂ ਉਹਨੇ ਤਾਂ ਮੇਰੀਆਂ ਪੁਰਾਣੀਆਂ।
ਅੱਛਾ।
ਮੈਂ ਤਾਂ ਆਖਿਆ ਭਾਈ ਆਪਣੇ ਹੱਥ ਮੈਂ ਤਾਂ ਨਵੀਂ ਲਿਆਉਂਗਾ।
ਹਾਂ, ਸਹੀ ਕਰਿਆ ਫਿਰ।
ਉਹਦਾ ਕੋਈ ਹੱਲ ਤਾਂ ਕਰਨਾ ਪਊ ਸੀਰੀ ਦਾ, ਹਨਾ।